ਸਤਿ ਸ੍ਰੀ ਅਕਾਲ ਜੀ, ਮੈਂ ਪ੍ਰਿੰਸੀਪਲ Gurmukh Singh Arjan Manga, ਜਨਰਲ ਸਕੱਤਰ ਪੰਜਾਬ ਰਾਸਾ ਯੂਕੇ। ਸਭ ਤੋਂ ਪਹਿਲਾਂ ਤੇ ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਰਾਸਾ ਯੂਕੇ ਦੀ ਜਿਹੜੀ ਬਹੁਤ ਹੀ ਪੁਰਾਣੀ ਮੰਗ ਸੀ ਕਿ ਓਪਨ ਪ੍ਰਣਾਲੀ ਅਧੀਨ ਜਿਹੜੇ ਬੱਚੇ ਅਪੀਅਰ ਹੁੰਦੇ ਆ 10ਵੀਂ ਅਤੇ 12ਵੀਂ ਕਲਾਸ ਦੇ ਵਿੱਚ, ਕਿ ਉਹਨਾਂ ਦੇ ਜਿਹੜੇ ਪੇਪਰ ਆ ਉਹ ਸਾਲ ਦੇ ਵਿੱਚ ਦੋ ਵਾਰ ਲਏ ਜਾਣ, ਤਾਂ ਕਿ ਬੱਚਿਆਂ ਦਾ ਜਿਹੜਾ ਵਿੱਦਿਅਕ ਸਾਲ ਆ ਉਹ ਬਚ ਸਕੇ। ਸੋ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਇਹ ਸਾਡੀ ਜਿਹੜੀ ਮੰਗ ਆ ਉਹਨੂੰ ਪੂਰਾ ਕੀਤਾ, ਮੰਨ ਲਿਆ। ਅਸੀਂ ਧੰਨਵਾਦ ਕਰਦੇ ਹਾਂ ਸਮੂਹ ਰਾਸਾ ਯੂਕੇ ਦੀ ਟੀਮ ਵੱਲੋਂ। ਤੇ ਹੁਣ ਮਤਲਬ ਕਿ ਜਿਹੜੇ ਬੱਚੇ 10ਵੀਂ ਜਾਂ 12ਵੀਂ ਕਰਨ ਤੋਂ ਵਾਂਝੇ ਰਹਿ ਗਏ ਨੇ, ਜਾਂ ਜਿਹੜੇ ਆਪਣੀ ਪੜ੍ਹਾਈ ਛੱਡ ਚੁੱਕੇ ਨੇ, ਜਾਂ ਜਿਹੜੇ ਕਿਸੇ ਕਾਰਨ ਆਪਣੀ ਜਿਹੜੀ ਪੜ੍ਹਾਈ ਆ ਉਹ ਪਲੱਸ 2 ਤੱਕ ਦੀ ਉਹ ਪੂਰੀ ਨਹੀਂ ਕਰ ਸਕੇ, ਭਾਵੇਂ ਉਹ ਉਹਨਾਂ ਦੀ ਉਮਰ ਕੋਈ ਵੀ ਹੋਵੇ, ਉਹ ਬੱਚੇ ਜਿਹੜੇ ਆ ਹੁਣ ਉਹ 10ਵੀਂ ਤੇ 12ਵੀਂ ਕਲਾਸ ਜਿਹੜੀ ਆ ਉਹ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ ਕਰ ਸਕਦੇ ਨੇ। 10ਵੀਂ ਕਲਾਸ ਵਾਸਤੇ ਉਹਨਾਂ ਦੇ ਕੋਲ ਜਾਂ ਪੰਜਵੀਂ, ਅੱਠਵੀਂ ਦਾ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਸਰਟੀਫਿਕੇਟ ਹੋਣਾ ਚਾਹੀਦਾ, ਜਾਂ ਫਿਰ ਜਨਮ ਸਰਟੀਫਿਕੇਟ ਜਿਹੜਾ ਉਹ ਲਾਜ਼ਮੀ ਹੋਣਾ ਚਾਹੀਦਾ। ਤੇ ਪਲੱਸ 2 ਕਲਾਸ ਜੇ ਵਿਦਿਆਰਥੀ ਕਰਨਾ ਚਾਹੁੰਦੇ ਆ ਤੇ ਉਹਨਾਂ ਦੇ ਕੋਲ 10ਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ, ਉਹਨਾਂ ਨੂੰ 10ਵੀਂ ਇੱਕ ਸਾਲ ਪਹਿਲਾਂ ਕੀਤੀ ਹੋਣੀ ਚਾਹੀਦੀ ਆ ਤੇ ਫਿਰ ਉਹ 12ਵੀਂ ਕਲਾਸ ਜਿਹੜੀ ਆ ਉਹ ਕਰ ਸਕਦੇ ਆ। ਤੇ ਇਹਨਾਂ ਵਿਦਿਆਰਥੀਆਂ ਦੇ ਜਿਹੜੇ ਦਾਖਲੇ ਆ ਉਹ ਹੁਣ ਸ਼ੁਰੂ ਹੋ ਚੁੱਕੇ ਨੇ। ਤੇ ਇਹ ਜਿਹੜੇ ਵਿਦਿਆਰਥੀ ਹੁਣ ਐਡਮਿਸ਼ਨ ਲੈਣਗੇ, ਇਹਨਾਂ ਦੇ ਜਿਹੜੇ ਪੇਪਰ ਨੇ ਉਹ ਕੰਪਾਰਟਮੈਂਟ ਵਾਲਿਆਂ ਬੱਚਿਆਂ ਦੇ ਨਾਲ ਹੋਣਗੇ। ਭਾਵ ਕਿ ਅਗਸਤ ਸਤੰਬਰ ਦੇ ਵਿੱਚ ਜਦੋਂ ਪੰਜਾਬ ਸਕੂਲ ਸਿੱਖਿਆ ਬੋਰਡ ਇੱਕ ਵਾਰ ਕੰਪਾਰਟਮੈਂਟਾਂ ਦੇ ਪੇਪਰ ਲੈਂਦਾ, ਉਹਦੇ ਨਾਲ ਹੀ ਇਹਨਾਂ ਵਿਦਿਆਰਥੀਆਂ ਦੇ ਪੇਪਰ ਹੋਣਗੇ। ਸੋ ਮੈਂ ਪੰਜਾਬ ਭਰ ਦੇ ਸਮੂਹ ਵਿਦਿਆਰਥੀਆਂ ਨੂੰ, ਮਾਤਾ ਪਿਤਾ ਸਾਹਿਬਾਨ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਨ੍ਹਾਂ ਦੇ ਬੱਚੇ ਜਾਂ ਜਿਹੜੇ ਵਿਦਿਆਰਥੀ ਅਜੇ ਤੱਕ ਆਪਣੀ 10ਵੀਂ ਜਾਂ 12ਵੀਂ ਦੀ ਪੜ੍ਹਾਈ ਨਹੀਂ ਕਰ ਸਕੇ, ਉਹ ਜਲਦੀ ਤੋਂ ਜਲਦੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਓਪਨ ਪ੍ਰਣਾਲੀ ਦੇ ਅਧੀਨ ਆਪਣੀ ਪੜ੍ਹਾਈ ਜਿਹੜੀ ਆ ਉਹ ਮੁਕੰਮਲ ਕਰਨ, ਤਾਂ ਕਿ ਜਿਹੜਾ ਸਾਡਾ ਸੂਬਾ ਪੰਜਾਬ ਆ ਇਹ ਸਿੱਖਿਆ ਦੇ ਪੱਧਰ ਦੇ ਉੱਤੇ ਨੰਬਰ 1 ਹੋ ਸਕੇ। ਧੰਨਵਾਦ।